Bollywood ਅਦਾਕਾਰਾ ਨੇ ਆਪਣੀ ਜ਼ਿੰਦਗੀ, ਨਿੱਜੀ ਜ਼ਿੰਦਗੀ ਨੂੰ ਲੈ ਕੇ ਕਾਫੀ ਸੁਰਖੀਆਂ ਬਟੋਰੀਆਂ ਨੇ, ਪਰ ਅੱਜ ਗੱਲ ਕਰਦੇ ਹਾਂ JUHI CHAWLA ਦੀ, ਜਿਸ ਨੇ ਆਪਣੇ ਕਰੀਅਰ ਦੇ ਸਿਖਰ 'ਤੇ ਹੀ ਵਿਆਹ ਕਰਵਾ ਲਿਆ ਸੀ। ਦੱਸ ਦੇਈਏ, ਆਪਣੀ ਅਦਾਕਾਰੀ ਕਰੀਅਰ ਵਿੱਚ JUHI CHAWLA ਨੇ ਸਨੀ ਦਿਓਲ, ਆਮਿਰ ਖਾਨ, ਸ਼ਾਹਰੁਖ ਖਾਨ ਤੇ ਜੈਕੀ ਸ਼ਰੋਫ ਸਮੇਤ ਲਗਭਗ ਹਰ ਵੱਡੇ ਸਿਤਾਰੇ ਨਾਲ ਫਿਲਮਾਂ ਵਿੱਚ ਕੰਮ ਕੀਤਾ ਹੈ, ਪਰ ਅਨਿਲ ਕਪੂਰ ਨਾਲ ਉਹਨਾਂ ਦੀ ਜੋੜੀ ਨੂੰ ਕਾਫੀ ਜ਼ਿਆਦਾ ਪਸੰਦ ਕੀਤਾ ਗਿਆ ਸੀ। ਦੱਸ ਦੇਈਏ, ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਅਦਾਕਾਰ ਨੇ ਮਾਡਲਿੰਗ ਦੀ ਦੁਨੀਆ 'ਚ ਵੀ ਆਪਣਾ ਹੱਥ ਅਜ਼ਮਾਇਆ। ਦੱਸ ਦੇਈਏ, ਮਾਡਲਿੰਗ ਤੋਂ ਬਾਅਦ ਉਹ ਮਿਸ ਇੰਡੀਆ ਬਣੀ ਤੇ ਮਿਸ ਇੰਡੀਆ ਦਾ ਖਿਤਾਬ ਜਿੱਤਿਆ, ਜਿਸ ਤੋਂ ਬਾਅਦ ਉਹਨਾਂ ਦਾ ਕਿਸਮਤ ਦਾ ਸਿਤਾਰਾ ਜਿਹੜਾ ਸੀ ਇੰਨਾ ਕੁ ਚਮਕਿਆ ਕਿ ਉਹਨਾਂ ਨੇ ਪਿੱਛੇ ਮੁੜ ਨਹੀਂ ਦੇਖਿਆ। ਪਰ ਇਸ ਦੱਸ ਦਈਏ, ਪਰ ਚੋਟੀ ਦੀ ਅਭਿਨੇਤਰੀ ਹੋਣ ਦੇ ਬਾਵਜੂਦ ਇਸ ਅਭਿਨੇਤਰੀ ਨੂੰ ਲੁਕ ਛੁਪ ਕੇ ਵਿਆਹ ਆਖਿਰ ਕਿਉਂ ਕਰਾਉਣਾ ਪਿਆ? ਇਸ ਵਿਆਹ ਬਾਰੇ ਕਿਸੇ ਨੂੰ ਕਿਉਂ ਨਹੀਂ ਕੁਝ ਪਤਾ ਸੀ? ਦੱਸ ਦਈਏ, ਜੂਹੀ ਨੇ ਆਪਣੇ ਕਰੀਅਰ ਦੀ ਸ਼ੁਰੂਆਤ ਹੀ ਉੱਨੀ ਸੌ ਛਿਆਸੀ ਵਿੱਚ ਨਸੀਰੁদ্দিਨ ਸ਼ਾਹ ਦੀ ਫਿਲਮ ਸਲਤਨਤ ਨਾਲ ਕੀਤੀ, ਪਰ ਇਸ ਦੌਰਾਨ ਉਹਨਾਂ ਨੂੰ ਬੀ ਆਰ ਚੋਪੜਾ ਦੀ ਮਹਾਭਾਰਤ ਵਿੱਚ ਕੰਮ ਕਰਨ ਲਈ ਵੀ ਭੇਜਿਆ ਗਿਆ, ਪਰ ਉਹਨਾਂ ਨੂੰ ਦ੍ਰੋਪਦੀ ਦੀ ਭੂਮਿਕਾ ਲਈ ਪਸੰਦ ਕੀਤਾ ਗਿਆ ਤੇ ਨਾਲ ਹੀ ਪਰ ਉਹਨਾਂ ਨੇ ਇਸ ਫਿਲਮ ਲਈ ਇਸ ਵੱਡੀ ਪੇਸ਼ਕਸ਼ ਨੂੰ ਵੀ ਠੁਕਰਾ ਦਿੱਤਾ। ਇਸ ਤੋਂ ਬਾਅਦ ਜੂਹੀ ਕੁਝ ਹੀ ਸਮੇਂ 'ਚ ਟੌਪ ਸਟਾਰ ਬਣ ਗਈ। ਜੂਹੀ ਨੇ ਆਪਣੇ ਕਰੀਅਰ ਦੇ ਸਿਖਰ 'ਤੇ ਉੱਨੀ ਸੌ ਪਚਾਨਵੇਂ ਵਿੱਚ ਕਾਰੋਬਾਰੀ ਜੈ ਮਹਿਤਾ ਨਾਲ ਵਿਆਹ ਕਰਵਾ ਲਿਆ। ਅਭਿਨੇਤਰੀ ਨੇ ਇੱਕ ਵਾਰ ਰਾਜੀਵ ਮਸੰਦ ਨੂੰ ਦਿੱਤੇ ਪੈਚ। ਦੱਸ ਦਈਏ, ਅਭਿਨੇਤਰੀ ਨੇ ਇੱਕ ਇੰਟਰਵਿਊ ਵਿੱਚ ਦੱਸਿਆ ਕਿ ਉਹਨਾਂ ਨੇ ਲੁਕ ਛੁਪ ਕੇ ਵਿਆਹ ਕੀਤਾ ਸੀ ਕਿਉਂਕਿ ਉਹਨਾਂ ਨੂੰ ਡਰ ਸੀ ਕਿ ਵਿਆਹ ਤੋਂ ਬਾਅਦ ਉਹਨਾਂ ਦਾ ਜਿਹੜਾ ਕਰੀਅਰ ਹੈ ਉਹ ਖਤਮ ਹੋ ਸਕਦਾ ਹੈ, ਇਸੇ ਲਈ ਉਹਨਾਂ ਨੇ ਦੁਨੀਆ ਨੂੰ ਲੁਕ ਛਿਪ ਕੇ ਵਿਆਹ ਕਰਵਾ ਲਿਆ। ਤੁਹਾਨੂੰ ਦੱਸ ਦਈਏ ਕਿ JUHI CHAWLA ਨੇ ਆਪਣੇ ਕਰੀਅਰ 'ਚ ਕਈ ਹਿੱਟ ਫਿਲਮਾਂ ਦਿੱਤੀਆਂ, ਪਰ ਅੱਜ ਵੀ ਲੋਕ ਸਨੀ ਦਿਓਲ ਨਾਲ ਫਿਲਮ ਡਰ ਵਿੱਚ ਕਿਰਨ ਦੇ ਕਿਰਦਾਰ ਨੂੰ ਨਹੀਂ ਭੁੱਲ ਸਕੇ। ਇਸ ਫਿਲਮ 'ਚ ਉਹਨਾਂ ਨੇ ਸਨੀ ਦਿਓਲ ਦੇ ਨਾਲ ਭੂਮਿਕਾ ਨਿਭਾਈ ਤੇ ਨਾਲ ਹੀ ਉਹਨਾਂ ਦੀ ਇਹ ਫਿਲਮ ਜਿਹੜੀ ਹੈ ਬਾਕਸ ਆਫਿਸ 'ਤੇ ਕਾਫੀ ਸੁਪਰ ਹਿੱਟ ਸਾਬਿਤ ਹੋਈ।